ਪੰਚ ਪਰਵਾਣ ਪੰਚ ਪ੍ਰਧਾਨ। ਪ੍ਰਭੂ ਦੀ ਮਹਿਮਾ ਤੇ ਕੀਰਤੀ ਸੁਣਨ ਵਾਲੇ ਪੰਚ ਰੱਬ ਦੇ ਦਰਬਾਰ ਵਿੱਚ ਮਨਜ਼ੂਰ ਅਤੇ ਕਬੂਲੇ ਜਾਂਦੇ ਹਨ। ਉਹ ਹੀ ਪ੍ਰਧਾਨ ਹਨ। The elect and accomplished ones who contemplate on his name and glory are recognized and accepted and given an important place in the court of God. ਪੰਚੇ ਪਾਵੈ ਦਰਗਹਿ ਮਾਨ। ਐਸੇ ਪੁਰਸ਼, ਸੰਤ ਵਿਅਕਤੀ ਰੱਬ ਦੇ ਦਰਬਾਰ ਵਿੱਚ ਸ਼ੋਭਾ ਪਾਉਂਦੇ ਹਨ। Such noble people are honored in the court of Lord, the Almighty. ਪੰਚੇ ਸੋਹੈ ਦਰ ਰਾਜਾਨ। ਐਸੇ ਮਹਾਤਮਾ ਪੁਰਸ਼ ਰਾਜਿਆਂ ਦੇ ਦਰਬਾਰ ਦੀ ਸ਼ੋਭਾ ਹੁੰਦੇ ਹਨ। ਉਹਨਾਂ ਨੂੰ ਆਦਰ ਸਦਕਾ ਰਾਜਗੁਰੂ ਵੀ ਆਖੀਦਾ ਹੈ। Such saints are graced in the court of the kings and monarchs. ਪੰਚਾ ਕਾ ਗੁਰ ਏਕ ਧਿਆਨ। ਐਸੇ ਪੰਚਾਂ ਮਹਾਂਪੁਰਖਾਂ ਦਾ ਧਿਆਨ ਸਦਾ ਗੁਰੂ ਵੱਲ ਹੀ ਰਹਿੰਦਾ ਹੈ। ਉਹ ਗੁਰੂ ਨਾਲ ਪੂਰਨ ਤੌਰ ਤੇ ਜੁੜੇ ਹੋਏ ਹੁੰਦੇ ਹਨ। Their minds are fixed and focused on the Guru. ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਜੇ ਕੋਈ ਵਾਹਿਗੁਰੂ ਦੇ ਕੰਮਾਂ ਬਾਰੇ ਵਿਚਾਰ ਕਰਨਾ ਚਾਹੇ ਤਾਂ ਸਭ ਵਿਅਰਥ ਹੈ। ਕਰਤੇ ਦੀ ਰਚਨਾ ਦਾ ਵੇਰਵਾ ਦੇਣਾ ਬਹੁਤ ਕਠਿਨ ਹੈ। ਉਸ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। One cannot form an idea about the expanse of Almighty because to depict the works of the Lord is beyond comprehension. ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇੱਕ ਪੁਰਾਣੀ ਮਿਥਿਹਾਸਕ ਕਹਾਣੀ ਅਨੁਸਾਰ ਇੱਕ ਬੈਲ ਨੇ ਧਰਤੀ ਨੂੰ ਸਿੰਗਾਂ ਉੱਤੇ ਚੁੱਕਿਆ ਹੋਇਆ ਹੈ। ਇਹ ਧੌਲ, ਜੋ ਮਿਥਿਹਾਸਕ ਹੈ, ਧਰਮ ਤੇ ਦਇਆ ਦਾ ਪ੍ਰਤੀਕ ਹੈ, ਜਿਸ ਨੇ ਸਬਰ ਤੇ ਸੰਤੋਖ ਨਾਲ ਧਰਤੀ ਨੂੰ ਇੱਕ ਥਾਂ ਅਡੋਲ ਟਿਕਾਇਆ ਹੋਇਆ ਹੈ। ਗੁਰੂ ਜੀ ਦੇ ਵਿਚਾਰ ਅਨੁਸਾਰ ਧੌਲ ਧਰਮ ਹੈ, ਜੋ ਦਇਆ ਦਾ ਪੁੱਤਰ ਹੈ। ਇਸ ਧਰਮ ਨੇ ਸੰਤੋਖ ਨੂੰ ਇੱਕ ਮਰਿਆਦਾ ਵਿੱਚ ਟਿਕਾਇਆ ਹੋਇਆ ਹੈ। ਇਹ ਪ੍ਰਭੂ ਦੀ ਦਇਆ, ਧਰਮ ਤੇ ਸੰਤੋਖ ਹੀ ਹਨ, ਜਿਨ੍ਹਾਂ ਦੇ ਆਸਰੇ ਇਹ ਧਰਤੀ ਖੜੀ ਹੈ, ਨਾ ਕਿ ਬਲਦ ਦੇ ਆਸਰੇ ਖੜੀ ਹੈ। The bull is Dharma, born of mercy. It is further helped by patience and harmony, which hold the equilibrium of the universe together. ਜੇ ਕੋ ਬੁਝੈ ਹੋਵੈ ਸਚਿਆਰ। ਜਿਹੜਾ ਇਸ ਗੱਲ ਨੂੰ, ਭੇਦ ਨੂੰ ਸਮਝ ਲਵੇ, ਸਮਝੋ ਉਹ ਹੀ ਸਚਿਆਰ ਹੈ, ਉਹ ਹੀ ਸੱਚਾ ਹੈ। He who realizes this is true man. ਤਵਲੈ ਉੱਪਰ ਕੇਤਾ ਭਾਰ। ਕਿ ਉਸ ਬੈਲ ਉੱਪਰ ਕਿੰਨਾ ਭਾਰ ਹੈ।
How much is the load on that bull? ਧਰਤੀ ਹੋਰ ਪਰੈ ਹੋਰ ਹੋਰ। ਹੋਰ ਅਨੇਕਾਂ ਹੀ ਧਰਤੀਆਂ ਹਨ, ਕੋਈ ਗਿਣਤੀ ਨਹੀਂ। There are many more worlds besides our own. ਤਿਸ ਤੇ ਭਾਰ ਤਲੈ ਕਵਣ ਜੋਰ। ਇੰਨੇ ਭਾਰ ਨੂੰ ਕੌਣ ਚੁੱਕ ਸਕਦਾ ਹੈ? Who has the power to uphold the weight of countless earths? ਜੀਅ ਜਾਤ ਰੰਗਾ ਕੇ ਨਾਵ। ਅਨੇਕਾਂ ਹੀ ਜਾਤਾਂ, ਨਾਵਾਂ ਤੇ ਰੰਗਾਂ ਦੇ ਜੀਵ ਦੁਨੀਆ ਵਿੱਚ ਹਨ। Countless are the creatures with their various names, kinds and colors. ਸਭਨਾ ਲਿਖਿਆ ਵੁੜੀ ਕਲਾਮ। ਕਰਤੇ ਦੀ ਸਦਾ ਚੱਲੀ ਆ ਰਹੀ ਕਲਮ ਦੁਆਰਾ ਸਭ ਨੂੰ ਲਿਖਿਆ ਜਾ ਰਿਹਾ ਹੈ। The Supreme Lord goes on writing them with his never ceasing pen. ਇਹੋ ਲੇਖਾ ਲਿਖ ਜਾਣੈ ਕੋਏ। ਇਸ ਤਰ੍ਹਾਂ ਦੇ ਲੇਖੇ ਦਾ ਲੇਖਾ, ਹਿਸਾਬ ਕਿਤਾਬ ਕੌਣ ਰੱਖ ਸਕਦਾ ਹੈ? Who can keep the account of all this creation? ਲੇਖਾ ਲਿਖਿਆ ਕੇਤਾ ਹੋਏ। ਜੇ ਇਹ ਸਭ ਕੁਝ ਲੇਖੇ ਵਿੱਚ ਲਿਖਿਆ ਜਾਵੇ ਤਾਂ ਕਿੰਨਾ ਵਿਸ਼ਾਲ ਹੋਵੇਗਾ। How great such an account would be if written. ਕੇਤਾ ਤਾਨ ਸੁਆਲਿਓ ਰੂਪ। ਕਿੰਨੀ ਸ਼ਕਤੀ ਅਤੇ ਕਿੰਨੀ ਸੁੰਦਰਤਾ ਹੈ। How to explain his power and glory. ਕੇਤੀ ਦਾਤ ਜਾਣੈ ਕੌਣ ਕੂਤ। ਉਸ ਦੀ ਦਾਤ ਕਿੰਨੀ ਹੈ, ਇਸ ਦਾ ਅੰਦਾਜ਼ਾ ਕੌਣ ਲਗਾ ਸਕਦਾ ਹੈ? And how can we judge his bounty and generosity? ਕੀਤਾ ਪਸਾਉ ਏਕੋ ਕਵਾਉ। ਇੱਕ ਸ਼ਬਦ ਉਚਾਰਨ ਨਾਲ ਪ੍ਰਭੂ ਨੇ ਸਾਰੀ ਸ੍ਰਿਸ਼ਟੀ, ਭਾਵ ਦੁਨੀਆ ਦਾ ਪਸਾਰਾ ਕਰ ਦਿੱਤਾ। God has created the world with one word, his order. ਤਿਸ ਤੇ ਹੋਏ ਲੱਖ ਦਰਿਆਓ। ਪਰਮਾਤਮਾ ਦੇ ਇੱਕੋ ਬੋਲ ਨਾਲ ਹੀ ਇਹ ਜਗਤ ਪਸਾਰਾ ਹੋ ਗਿਆ। ਇਸ ਇੱਕੋ ਵਾਕ ਨਾਲ ਹੀ ਲੱਖਾਂ ਦਰਿਆ ਬਣ ਗਏ। And from that word hundreds and thousands of rivers and seas were created. ਕੁਦਰਤ ਕਵਣ ਕਹਾ ਵਿਚਾਰ। ਮੇਰੇ ਵਿੱਚ ਕੀ ਤਾਕਤ ਹੈ ਕਿ ਮੈਂ ਵਾਹਿਗੁਰੂ ਦੀ ਕੁਦਰਤ ਤੇ ਵਿਚਾਰ ਕਰ ਸਕਾਂ? I have no power and intellect to explain your creation, O God Almighty. ਵਾਰਿਆ ਨ ਜਾਵਾ ਏਕ ਵਾਰ। ਹੇ ਵਾਹਿਗੁਰੂ, ਮੇਰੀ ਹਸਤੀ ਕੀ ਹੈ? ਮੈਂ ਤਾਂ ਇੱਕ ਵਾਰ ਵੀ ਤੈਥੋਂ ਸਦਕੇ ਨਹੀਂ ਹੋ ਸਕਦਾ ਹਾਂ।
What I am, an unworthy fellow, not fit even once to be made a sacrifice to you. ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਪ੍ਰਭੂ, ਜੋ ਕੰਮ ਤੁਹਾਨੂੰ ਮਨਜ਼ੂਰ ਅਤੇ ਪਸੰਦ ਹੈ, ਕੇਵਲ ਉਹੀ ਚੰਗਾ ਅਤੇ ਸੁੰਦਰ ਹੈ। Whatever be your wish, that is the best. ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਤੇਰੇ ਵਿੱਚ ਕੋਈ ਤਬਦੀਲੀ, ਬਦਲਾਅ ਨਹੀਂ ਹੁੰਦਾ। O God, you are a formless one, ever perfect and immutable. ਅਸੰਖ ਜਪ ਅਸੰਖ ਭਾਉ। ਬੇਸ਼ੁਮਾਰ ਲੋਕ ਤੇਰਾ ਜਾਪ ਕਰਦੇ ਹਨ ਤੇ ਅਣਗਿਣਤ ਹੀ ਸ਼ਰਧਾ ਰੱਖਦੇ ਹਨ। Innumerable are the persons who pray and admire God. ਅਸੰਖ ਪੂਜਾ ਅਸੰਖ ਤਪ ਤਾਉ। ਬੇਗਿਣਤ ਆਦਮੀ ਤੇਰੀ ਪੂਜਾ ਕਰ ਰਹੇ ਹਨ ਅਤੇ ਬੇਸ਼ੁਮਾਰ ਲੋਕ ਕਰੜੀ ਤਪੱਸਿਆ ਅਤੇ ਤਪ ਕਰ ਰਹੇ ਹਨ। Innumerable are the forms of worship and austerities. ਅਸੰਖ ਗ੍ਰੰਥ ਮੁਖ ਵੇਦ ਪਾਠ। ਅਣਗਿਣਤ ਲੋਕ ਵੇਦਾਂ ਦੇ ਗਿਆਨ ਦਾ ਪਾਠ ਕਰ ਰਹੇ ਹਨ। Innumerable are those who recite the holy scriptures. ਅਸੰਖ ਜੋਗ ਮਨ ਰਹੇ ਉਦਾਸ। ਅਣਗਿਣਤ ਯੋਗ ਸਾਧਨਾ ਕਰਕੇ ਅਣਗਿਣਤ ਲੋਕ ਯੋਗ ਸਾਧਨਾ ਕਰਕੇ ਅਤੇ ਮਨ ਵਿੱਚ ਸੰਸਾਰ ਵੱਲੋਂ ਉਦਾਸ ਰਹਿੰਦੇ ਹਨ। Innumerable are the yogis or ascetics who turn their minds away from the world. ਅਸੰਖ ਭਗਤ ਗੁਣ ਗਿਆਨ ਵਿਚਾਰ। ਅਣਗਿਣਤ ਭਗਤ ਜਨ ਤੇ ਸ਼ਰਧਾਲੂ ਹਨ ਜੋ ਤੇਰੇ ਗੁਣਾਂ ਤੇ ਗਿਆਨ ਉੱਤੇ ਵਿਚਾਰ ਕਰਨ ਹਿੱਤ ਰੁੱਝੇ ਹੋਏ ਹਨ। Countless are the devotees who are absorbed in your knowledge and seeking illumination. ਅਸੰਖ ਸਤੀ ਅਸੰਖ ਦਾਤਾਰ। ਅਣਗਿਣਤ ਬੰਦੇ ਸੱਚੇ, ਧਰਮੀ ਤੇ ਸੰਤੋਖੀ ਹਨ। ਅਣਗਿਣਤ ਦਾਨ ਪੁੰਨ ਕਰਨ ਵਾਲੇ ਹਨ। Countless persons are pious, truthful, contented and benevolent. ਅਸੰਖ ਸੂਰ ਮੋਹ ਭਖ ਸਾਰ। ਅਣਗਿਣਤ ਉਹ ਸੂਰਮੇ ਹਨ ਜੋ ਤਲਵਾਰ ਦਾ ਵਾਰ ਮੂੰਹ ਤੇ ਝੱਲਦੇ ਹਨ ਅਤੇ ਆਪਣੇ ਵੈਰੀ ਨੂੰ ਕਦੇ ਪਿੱਠ ਨਹੀਂ ਦਿਖਾਉਂਦੇ। Countless are the heroes who face their enemy and receive on their faces the blows of steel gallantly.
ਅਸੰਖ ਮੋਨ ਲਿਵ ਲਾਏ ਤਾਰ। ਬੇਅੰਤ ਮੋਨੀ ਤੇ ਚੁੱਪ ਧਾਰਨ ਕਰਨ ਵਾਲੇ ਭਗਤ ਹਨ, ਜਿਨ੍ਹਾਂ ਦੀ ਵਾਹਿਗੁਰੂ ਵਿੱਚ ਇੱਕ ਟਿਕ ਬਿਰਤੀ ਲੱਗੀ ਹੋਈ ਹੈ। Countless are those with vows of silence and deep concentration and contemplation. ਕੁਦਰਤ ਕਵਣ ਕਹਾ ਵਿਚਾਰ। ਮੇਰੇ ਵਿੱਚ ਕੀ ਤਾਕਤ ਹੈ ਕਿ ਮੈਂ ਵਾਹਿਗੁਰੂ ਦੀ ਕੁਦਰਤ ਉੱਤੇ ਵਿਚਾਰ ਕਰ ਸਕਾਂ? ਮੇਰੀ ਕੋਈ ਹੈਸੀਅਤ ਨਹੀਂ। I have no power and intellect to explain your creation, O God Almighty. ਵਾਰਿਆ ਨਾ ਜਾਵਾ ਏਕ ਵਾਰ। ਹੇ ਪ੍ਰਭੂ, ਮੇਰੀ ਹਸਤੀ ਕੀ ਹੈ? ਮੈਂ ਤਾਂ ਇੱਕ ਵਾਰ ਵੀ ਤੈਥੋਂ ਸਦਕੇ ਨਹੀਂ ਹੋ ਸਕਦਾ ਹਾਂ। What am I, an unworthy fellow, not fit even once to be made a sacrifice to you. ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਵਾਹਿਗੁਰੂ, ਜੋ ਕੰਮ ਤੁਹਾਨੂੰ ਮਨਜ਼ੂਰ ਅਤੇ ਪਸੰਦ ਹੈ, ਉਹੀ ਚੰਗਾ ਅਤੇ ਉੱਤਮ ਕੰਮ ਹੈ। Whatever be your wish, that is best. ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੂੰ ਆਕਾਰ ਰਹਿਤ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਤੇਰੇ ਵਿੱਚ ਕੋਈ ਤਬਦੀਲੀ ਜਾਂ ਬਦਲਾਅ ਨਹੀਂ ਹੈ। O Lord, you are a formless one, ever perfect and immutable. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।